ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਇਹਦਾ ਰੁਖਸਤ ਹੋਣ ਦਾ ਵੇਲਾ ਆ ਗਿਆ।
ਧਾ ਲੈ ਲੈ ਭਾਈ ਰਾਤ।
ਬਹੁਤ ਰੀਝਾਂ ਨਾਲ ਤਿਆਰ ਕਰਿਆ ਤਾ ਇਹ।
ਬਹੁਤ ਲੈਣਾ ਹੀ ਬਹੁਤ ਕਰਿਆ ਅੱਗੇ ਨੇ, ਬਹੁਤ ਲੈਣਾ ਕਰਿਆ, ਗਾਂ ਵੀ ਇੱਕ ਨਹੀਂ ਕਰੇ ਹੈ ਕਿ ਨਹੀਂ?
ਹੈਂ ਹੂੰ ਗਾਹਾਂ ਵੀ ਏਦਾਂ ਹੀ ਕਰੇ।
ਬਹੁਤ ਲੈਣਾ ਕਰਿਆ ਇਹਨੇ,
ਉੱਪਰ ਇਹਦੇ ਆਉਣ ਦੇ ਬਾਹਰ ਟਰਾਲੇ 'ਤੇ ਬਾਈ ਸਮਾਨ ਸਮੂਨ ਬਹੁਤ ਲਵਾਇਆ ਸੀ, ਡੈਕੋਰੇਸ਼ਨ ਬਹੁਤ ਕਰਾਈ ਆ।
ਬਹੁਤ ਲਵਾਇਆ, ਮੈਂ ਬਹੁਤ ਲਾਇਆ।
ਬਾਅਦ ਚ ਲਾਇਆ ਸਾਹਿਬ ਆਹ ਕੰਮ। ਠੀਕ ਆ, ਟੈਂਕੀ ਟੂੰਕੀ
ਮੋਡੀਫਾਈ ਪੂਰਾ ਕਰਾਇਆ ਪਤਾ ਹੈ ਨਾ, ਲਾ ਤਾ ਤਾ ਸੀ।
ਲੱਖ ਡੇਢ ਲੱਖ ਰੁਪਏ ਬਾਅਦ ਚ ਲਾਤਾ ਹੀ। ਪੰਦਰਾਂ ਵੀਹ ਹਜ਼ਾਰ ਰੰਗੇ ਹੋ ਗਿਆ ਮੈਂ ਕਿਹਾ।
ਇਹਦਾ ਰੰਗ ਦੇਖ ਲੈ ਤੂੰ, ਹੋ ਗਿਆ ਹੋਣਾ ਭਾਈ।
ਹੋਰ ਕੀ।
ਯਾਈ ਨੂੰ ਰੰਗ ਕਰਾਇਆ ਤਾਂ ਲੱਗਿਆ ਆਹ ਥੱਲੇ ਵਾਲਾ ਆਹ ਰੰਗ, ਤੂੰ ਆਏਂ ਦੇਖ ਲੈ ਵੀ ਐਂ ਲੱਗਦਾ ਵੀ ਜਿਹੜਾ ਥੱਲੇ ਥੱਲੇ ਸਟੀਲ ਹੁੰਦੀ ਆ।
ਹੂੰ ਹੂੰ
ਇਹ ਜਿਹਾ ਕੰਮ ਦਾ ਲੋਹਾ ਲੱਗਿਆ ਵਾ ਟਰੇਲੇ ਨੂੰ। ਵਿੱਚ ਦੇਖ ਲੈ ਸਾਫ਼ ਪਿਆ ਨਾ, ਕੋਈ ਜੰਗ ਨਹੀਂ, ਕੋਈ ਕੁਛ ਨਹੀਂ ਹੈ।
ਲੈ ਬਈ, ਐਨ ਗੋਲੀ ਆ,
ਹਾਂ
ਹੱਥ ਪਰ ਤਕੜਾ ਇਹਦਾ। ਤੇ ਬਾਈ ਬਾਕੀ ਧੁਆਤਾ ਹੁਣ ਇਹ
ਤੋ ਆਤਾ ਵਿੱਢ ਕਸ ਦੇਣਾ, ਪੀੜ ਤੇ ਲਟਕਦਾ ਉੱਪਰ। ਅਸੀਂ ਤਾਂ ਕਹਿੰਦਾ ਭਾਈ ਇੱਕ ਨਹੀਂ ਜਿਹੜਾ ਇੱਕ ਲੈ ਜਾਓ, ਜੇ ਵਿੱਢ ਕਰਨਾ ਵਿੱਢ ਕੱਸ ਦਿੰਦੇ, ਠੀਕ ਨੀ ਗੱਲ?
ਕਸਣਾ ਕੱਸ ਦਿਓ, ਵਿੱਚ ਸਿੱਟਣਾ ਵਿੱਚ ਸਿੱਟ ਦਿਓ।
ਵਿਆਹ ਵੀ ਸਾਨੂੰ ਜੇ ਗੰਨਾ ਗੁੰਨਾ ਢੋਣਾ ਤਾਂ ਇੱਦਾਂ ਹੀ ਲੈ ਜਾਓ, ਜੁਗਾੜ ਕਸਿਆ ਬਈ ਸਾਰੇ ਹੀ, ਠੀਕ ਨੀ ਗੱਲ?
ਹਾਂ ਹੂੰ
ਚੱਲ ਕਹਿੰਦੇ ਕੱਸ ਦਿਓ ਤੁਸੀਂ, ਆਪਾਂ ਨੇ ਕੱਸ ਦੇਣਾ।
ਤਾਂ ਹੁਣ ਕੱਸ ਦੂੰਗਾ ਫਿਰ।
ਬਿੱਡ ਤਾਂ ਧੋ ਕੇ ਟੰਗਿਆ ਦਾ ਮੈਂ ਸਾਰਾ, ਬਿੱਡ ਬੁੱਡ ਧੋ ਕੇ ਟੰਗਿਆ ਪਿਆ ਸਾਰਾ।
ਆ ਮਲਕੀਤ ਬਾਈ ਦੇ ਪੋਸਟਰ ਫਿਰ
ਆ ਗੈਲੇ ਜਾਣੇ ਬਾਈ, ਗੈਲੇ ਮਲਕੀਤ ਬਾਈ ਗੈਲੇ ਜਾਊਗਾ, ਗੈਲੇ ਜਾਊਗਾ ਮਲਕੀਤ ਬਾਈ ਗੈਲੇ ਜਾਊਗਾ।
ਉਹ ਕਹਿ ਜਾਊਗਾ ਉੱਥੇ ਭਾਈ ਕਤਾਰ ਲਿਓ ਆਪਣੇ ਜੇ ਤਾਰਨੀ ਹੋਵੇ।
ਆਪੇ ਬਾਈ ਆਪਣੇ ਲਾਉਣੇ ਲਵਾ ਲਿਓ, ਹਾਲ ਤਾਂ ਇੱਥੇ ਤਾਂ ਗੈਲੇ ਜਾਊ।
ਕਾਹਦਾ ਇਹਦਾ ਵੇਲਾ ਕਾਹ ਜਾਣ ਦਾ ਫਿਰ
ਇਹਦਾ ਕੱਲ ਨੂੰ ਕਹਿੰਦੇ ਆ ਉਹ।
ਆਉਂਗੇ ਲੈਣ
ਹਾਂ ਬਾਬਣਾ ਤੇਰਾ ਮੰਨ ਕੇ ਚੱਲ ਤੂੰ ਨਾ, ਅੱਜ ਨਹੀਂ ਕੱਲ ਨੂੰ।
ਕੱਲ੍ਹ ਨੂੰ ਕਹਿੰਦਾ ਮੈਂ।
ਹਾਂ ਹਾਂ, ਯਾਨੀ ਕਿ ਸਵੇਰ ਨੂੰ ਵੀਡੀਓ, ਅੱਜ ਵੀਡੀਓ ਬਣੀ ਕਿ ਸਵੇਰ ਨੂੰ ਮੈਨੂੰ ਨਹੀਂ ਪਤਾ ਕਦਾ ਪੈਣੀ ਆ, ਮੈਨੂੰ ਇਹਦਾ ਹੀ ਪਤਾ ਵੀ ਸਵੇਰ ਨੂੰ ਸ਼ੁੱਕਰਵਾਰ ਨੂੰ ਜਾਣਾ ਪੈਣੇ ਨੇ, ਠੀਕ ਨਹੀਂ?
ਬਸ ਠੀਕ। ਹੂੰ
ਸ਼ੁੱਕਰਵਾਰ ਨੂੰ ਜਾਣਾ। ਬਾਕੀ ਤੇਰਾ ਪਰਚੀ ਘਟਦੇ ਆ ਭਈਏ, ਸ਼ਾਮ ਨੂੰ ਆ ਪਰ ਪਰਚੀ ਲੱਗੂਗੇ ਆ ਪਰਲੇ ਪਰ। ਨਹੀਂ ਇਹਦੇ ਪਰ ਨਹੀਂ, ਦੂਏ ਪਰ ਲੱਗੂਗੇ ਆਪਾਂ, ਉਹ ਪਰਲੇ ਪਰ
ਦੂਆ ਕਿਹੜਾ? ਹੋਰ ਕਿਹੜਾ ਰਹਿੰਦਾ ਹੁਣ?
ਬਿੰਦਰ ਵਾਲੇ ਨਾਲ ਪਰ ਇਹਦੇ ਇਹਦੇ ਪਰ ਕੱਲ ਨੂੰ ਲੱਗੂਗੇ ਫਿਰ।
ਅੱਛਾ, ਡੇਢ ਸੌ ਦਾ।
ਨਹੀਂ ਸੌ ਵਾਲੀਆਂ ਦੋ, ਇਹ ਡੇਢ ਸੌ ਵਾਲੀ ਵੀ ਆਈ ਵੀ ਹੈ, ਫਿਰ ਥੋੜੀ ਘਟਵਾਉਂਗੇ ਇੱਕ ਵਿਚਾਲੇ।
ਮੇਰੀ ਵੀ ਇਹ ਵੀ।
ਹਾਂ ਪਰਚੀ ਤਾਂ ਹੁਣ ਆਈ ਜਾਣੀ ਆ ਕੱਲ ਇਹਨਾਂ ਨੇ ਲੱਦ ਨਹੀਂ, ਫਿਰ ਸਹੀ ਪਤਾ ਨਹੀਂ ਕਿਹਦੀ ਘਟਣੀ ਹੈ ਇੱਕ, ਫਿਰ ਥੋੜੀ ਘਟੂਗੇ ਮੈਂ ਕਹਿੰਦਾ, ਫੇਰ ਸਾਡੇ ਆਉਂਗੇ। ਗੰਨੇ ਆਪਣੇ ਪੰਜ ਚਾਰ ਘਰਾਂ ਪਰ ਰਹਿ ਗਿਆ, ਗੰਨਾ ਜ਼ਿਆਦਾ ਹੁਣ ਬਸ, ਚਾਹੇ ਰੋਜ਼ ਘੜੀ ਆ ਸੜਕ ਤੇ, ਹੈ ਕਿ ਨਹੀਂ?
ਹੂੰ ਹੂੰ
ਹਾਂ ਹੁਣ ਬੰਦੇ ਦੇਖ ਇੱਧਰ ਗੰਨਾ ਨਾ ਤਾਂ ਹੁਣ ਗੰਨਾ ਬੀਜੇ ਨੂੰ ਮੰਨਦੇ ਹਲੇ, ਇਹਨਾਂ ਨੂੰ ਆਇਆ ਵੀ ਹੁਣ ਪਰਚੀਆਂ ਆਉਣ ਲੱਗ ਗਈਆਂ, ਗੰਨਾ ਨਵੇੜਦੀ ਆ। ਪਹਿਲਾਂ ਧੁੱਪ ਵੀ ਸਾਲੀ ਚੁੱਭਦੀ ਆ ਬਾਈ, ਹੁਣ ਆਹ ਤਾਂ ਹਵਾ ਚੱਲਦੀ ਬਹੁਤ ਵਧੀਆ, ਇਹਨਾਂ ਨੂੰ ਧੁੱਪ ਲੱਗਦੀ, ਜੇ ਹਵਾ ਬੰਦ ਹੋਵੇ ਭਾਈ ਤਾਂ ਸ਼ਾਮਾਂ ਨੂੰ ਨੱਠੂਗੇ ਹੋ, ਫਿਰ ਖੰਡ ਕੰਡ ਵੀ ਆ ਲੜਦੀ ਹੈ। ਆਹ ਤਾਂ ਮੀਂਹ ਮੂੰਹ ਐਨ ਨੂੰ ਪੈਣ ਕਰਕੇ ਠੰਡ ਹੋ ਗਈ ਸਾਲੀ, ਇਹਦਾ ਫਰਕ ਬਹੁਤ ਪੈ ਗਿਆ।
ਉਹ ਬਾਕੀ ਕਿੱਥੇ ਬੰਦੇ?
ਹੈ ਬਾਕੀ ਆਦਮੀ ਰੋਟੀ ਖਾਣ ਲੱਗਿਆ ਹੋਇਆ ਭਈਏ ਗੰਨੇ ਕੱਟਦੇ ਆ, ਬੋਲੇ ਨੂੰ ਉੱਥੇ ਛੱਡਿਆ ਹੁਣ ਵੀ ਤੂੰ ਗੁੱਡੀ ਚੱਲ ਹਲੇ ਵੀ ਅਸੀਂ ਤਾਂ ਵੱਡ ਬੁੱਢ ਕਰ ਦਈਏ, ਠੀਕ ਨਹੀਂ ਗੱਲ?
ਬੰਦੇ ਕਿੱਥੇ ਬਾਕੀ? ਹੂੰ ਹੂੰ
ਫਿਰ ਸ਼ਾਮ ਨੂੰ ਫਿਰ ਟਾਈਮ ਨਹੀਂ ਲੱਗਣਾ ਯਾਰ, ਫਿਰ ਇਹਨੇ ਸ਼ਾਮ ਨੂੰ ਮਿਲਣ ਨੂੰ ਲੱਗ ਜਾਣਾ। ਫਿਰ ਜੇ ਹੁਣ ਬੈੱਡ ਹੁਣ ਕਸ ਹੋਊਗਾ ਤਾਂ ਹੀ ਟਾਈਮ ਬਚੂਗਾ।
ਲੋਡ ਹੋ ਜੂਗੀ ਪਰਚੀ ਸ਼ਾਮ ਤੱਕ।
ਹਾਂ ਹਾਂ ਪੰਜ ਬੰਦੇ ਯਾਰ, ਚਾ ਗੰਨਾ ਆਪਣਾ ਮਹਾਰਾਜ ਦੀ ਕਿਰਪਾ ਨਾਲ ਇਹ ਜਿਹਾ ਏ, ਪੰਜ ਬੰਦੇ ਲੋਡ ਕਰ ਦਿੰਦੇ ਸ਼ਾਮ ਨੂੰ। ਹੋ ਦੋ ਸੌ ਤੀਹ ਭਾਈ ਲੱਦਣੀ ਕਹਿੰਦੇ ਮੁੜ ਕੇ ਆਊ।
ਤਾਂ ਫਿਰ ਰੋਟੀ ਖਾ ਕੇ ਆਇਆ, ਆਪਾਂ ਲਾਈਏ ਬੈੱਡ ਫਿਰ ਇਹਦਾ।
ਮੈਂ ਤਾਂ ਰੋਟੀ ਖਾ ਲਈ, ਮੈਂ ਤਾਂ ਗੁਰਿੰਦਰ ਨੂੰ ਲੈਣ ਚੱਲਿਆ ਸਕੂਲ ਤੇ, ਹੁਣ ਪੇਪਰ ਹੋ ਲਿਆ ਉਹਦਾ, ਪਠਾਲ ਲਿਆ ਉਹਨੂੰ ਨੱਠ ਕੇ, ਠੀਕ ਨਹੀਂ?
ਲਾ ਬੁਲਾ ਫਿਰ। ਅੱਛਾ ਜਾ।
ਬਾਈ ਚੱਕ ਦੇ ਫੱਟੇ ਬੰਦਿਆਂ ਦੇ ਹੁੰਦਾ ਨਾ ਬੇਟਾ ਉਹ। ਇਹ ਕਹਿੰਦਾ ਇੱਕਣੇ ਤੋਂ ਨਾ ਮਾਂ ਰੱਸਾ ਪਾ ਕੇ ਉਤਰਨਾ, ਭਾਰਾ ਬਹੁਤ ਆ ਯਾਰ। ਉਹ ਜਿਹੜਾ ਬੰਦਾ ਹੁਣ ਉਹ ਤਾਂ ਸਾਂਭ ਲੂਗਾ ਬੈਠ ਨੂੰ, ਇੱਥੇ ਵਾਲਾ ਕਿੱਦਾਂ ਸਾਂਭ ਲੂਗਾ ਬੋਡੀ ਵਾਲਾ?
ਉਹ ਸਾਰਾ ਕੁਝ ਸਾਂਭ ਲੈਣਾ, ਖੜਤਾ ਜਾ ਤੂੰ ਦੋ ਮਿੰਟ।
ਉਂਗਲੀ ਸਾਲੀ ਨਾਲੇ ਚੜ ਗਈ ਦੀ ਡਿੰਗੀ ਹੈ।
ਅਰ ਰੱਸਾ ਪਾ ਲਓ ਦੁਆ ਆਲੇ ਦੁਆਲੇ ਨੂੰ, ਐ ਛੱਡ ਛੱਡੀ ਜਾ। ਰੱਸਾ ਪਾ ਲਓ, ਉਧਰ ਨੂੰ ਘੁਮਾ ਕੇ ਆਇਆ, ਇੱਧਰ ਨੂੰ ਆ ਗਏ।
ਮੈਂ ਤਾਂ ਐਂ ਕਹਿੰਦਾ ਰੱਸਾ ਹੋਵੇ ਨਾ, ਰੱਸਾ ਬੰਦਾ ਕੰਟਰੋਲ ਕਰ ਲੈਂਦਾ ਰੱਸੇ ਨਾਲ, ਹੈ ਕਿ ਨਹੀਂ?
ਹੂੰ ਦੋ- ਇਹ ਬੰਦੇ
ਹਾਂ
ਉਹ ਸਾਰਾ ਕੁਝ ਕਰ ਦੇਣਾ ਮੈਂ, ਖੜਤਾ ਜਾਓ। ਸਤਿ ਸ੍ਰੀ ਅਕਾਲ ਜੀ ਬਾਈ। ਮੈਂ ਤਾਂ ਲਾ ਦੂੰ ਇਹਨੂੰ।
ਖੁੱਲ ਗਏ
ਇੱਕ ਤਾਂ ਭੁੱਲ ਗਿਆ।
ਆਓ
ਬਾਈ ਕਹਿੰਦਾ ਲੋਗੋ ਨਾ ਤਾਰੀ ਬਾਪੂ ਵਾਲਾ,
ਹੂੰ ਕਾ ਬਾਪੂ ਨਾਲੇ ਜਾਊਗਾ, ਫਿਕਰ ਨਾ ਕਰ।
ਲੋਗੋ ਲੱਗੀ ਜਾਣਾ ਨੂੰ ਭਾਈ ਤੂੰ ਤਾਰ ਦੇ।
ਹੱਤੇ ਉੱਤੇ ਸਾਰੇ ਵਿੱਚੇ ਛੱਡ ਦੇਣੀਆਂ ਜਾਂਦੀਆਂ ਨਾ, ਜਿੱਕਣਾ ਹੈਗਾ ਨੋਟ ਨੋਟ ਇਹਦੇ।
ਸਾਰਾ ਕੁਝ ਦੇ ਗਿਆ ਜਿਹੜਾ ਜਿਹੜਾ
ਹੁਣ ਨਵੇਂ ਉਹਦੇ ਨਾਲੇ ਆਉਂਦੀਆਂ ਨਵੀਆਂ।
ਜਾਂ ਟਰਾਲਾ ਤੇ ਤਕੜੇ ਨੂੰ ਪੱਤੀਆਂ ਵੀ ਨਾਲੇ ਦਊਂਗਾ ਹੁਣ। ਉਹ ਆ ਕੇ ਲਿਆ ਗੱਗੇ, ਕੱਲ ਦੇਖਦਾ ਚਮਕ ਗਿਆ ਨਾ।
ਕਿੰਨੇ ਪੈਸੇ ਲੈ ਲੈ ਵੀ ਤੂੰ ਆਈ ਦੇ?
ਲੱਖ ਰੁਪਈਆ ਲੈ ਲਿਆ,
ਤਿੰਨ ਸੌ ਤਿੰਨ ਸੌ ਤਾਂ ਲਿਆ ਹੋਣਾ ਕੱਲੇ ਟਰੇਲੇ ਦੇ ਸਾਫ ਦਾ ਹੈ।
ਲੱਖ ਰੁਪਈਆ। ਤਿੰਨ ਸੌ ਚ ਕਿੱਥੇ ਨਿਬੜਿਆ?
ਕਿੰਨੇ ਤੇ ਲੈ ਲਿਆ ਹੁਣ? ਤਿੰਨ ਚਾਰ ਸੌ ਢਾਈ ਸੌ।
ਢਾਈ ਲੱਖ ਲੈ ਲਿਆ, ਢਾਈ ਲੱਖ ਰੁਪਈਆ। ਹੂੰ
ਮੈਂ ਕਹਿੰਦਾ ਟਰੈਕਟਰ ਤੋਂ ਆਉਣਾ, ਟਰੈਕਟਰ ਤੋਂ ਆਇਆ ਨਹੀਂ ਫਿਰ।
ਉਹਨਾਂ ਕੋਲ ਟਾਈਮ ਹੀ ਨਹੀਂ, ਹਨੇਰਾ ਦਾ ਹੋ ਗਿਆ
ਟਾਇਰ ਪੂਰੇ ਹੋ ਖੜੇ, ਦੇਖ ਲਓ।
ਟਾਇਰ ਤਾਂ ਬਹੁਤ ਕਰੋ
ਟਾਇਰ ਦਾ ਬਹੁਤ।
ਬਹੁਤ ਖੜੇ ਨੇ ਟਾਇਰ ਤਾਂ।
ਆਧਾ ਜੋੜ ਆਪਾਂ ਨੇ ਪਾਇਆ ਤਾਂ ਲਿਆ ਕੇ ਹੁਣ ਵੀ ਨਵਾਂ
ਬੜਾ ਤਾਂ ਖੁੱਲੇ ਨਹੀਂ ਤੇਰਾ ਉੱਪਰ ਤੂੰ
ਨਵਾਂ ਪਾਇਆ ਤਾਂ ਆਪਾਂ ਕਿਤੇ
ਚੱਲਦਾ ਲੈ ਕੇ ਪਾਇਆ ਤਾ। ਨਵੇਂ ਨਾਲ ਦਾ ਹੀ ਤਾਂ
ਦਿਖਦਾ ਹੀ ਆ ਪਿਆ ਨਵਾਂ।
ਲੈ ਚੱਕ
ਚੌਵੀ ਹਜ਼ਾਰ ਦੀ ਲਿਆਂਦੇ ਤੇ ਜਦੇ।
ਟੀ ਬਹੁਤ ਖੜੀ ਆ।
ਤੂੰ ਨਾ ਟਾਇਰ ਜੇ
ਨਾਟ ਨਹੀਂ ਹੋਰ ਕੀ ਆਏ।
ਫੜੀ
ਪਹਿਲਾਂ ਕੂਲਰ ਖੋਲ ਲੈ ਤੂੰ, ਊਂ ਕਾਹਦੀ ਦੁਕਾਨ ਭਰੀ ਜਾਂਦਾ।
ਉਹ ਹਵਾ 'ਚ ਖੜਾ।
ਮੈਂ ਕਹਿੰਦਾ ਛੱਡਿਆ ਵਿਚਾਰੇ ਖੋਲ ਕੇ ਇਹ।
ਤੈਂ ਛੱਡਿਆ, ਤੂੰ ਮੂਹਰਲੇ ਸਾਈਡ ਦਾ ਖੋਲਣ ਲੱਗ ਗਿਆ, ਮੈਂ ਕਿੱਥੇ ਛੱਡਤਾ ਇਹ?
ਬੱਲੇ, ਤੂੰ ਬੈਠਾ ਤਾਂ ਉਰੇ ਕਿ ਮੈਂ ਬੈਠਾ ਤਾਂ ਐਂ ਦੱਸ ਪਹਿਲਾਂ ਮੈਨੂੰ।
ਚੱਲ ਮੇਰੇ ਬਾਈ ਕਸੂਰ ਤਾਂ ਮੰਨਣੀ ਹੈ ਗੱਲ ਜਿਹੜੀ ਤੂੰ ਗਲਤੀ, ਬਸ ਠੀਕ ਆ, ਮੈਂ ਗਲਤੀ ਮੰਨ ਗਿਆ।
ਗੱਗੇ ਕਰੀ ਵੀਡੀਓ ਪਿੱਛੇ ਵੀ ਕਾਲ ਖੋਲਦਾ ਤਾਂ ਨਾੜਾ।
ਹੁਣ ਚੱਲਦੀ ਵੀਡੀਓ ਥੋੜੀ ਪਿੱਛੇ ਹੋਣੀ ਬਾਈ, ਰਿਕਾਰਡ ਹੋ ਗਈ ਹੁਣ ਤਾਂ।
ਆਹ, ਮੈਂ ਗਲਤੀ ਮੰਨ ਗਿਆ ਬਸ। ਆ ਹੂੰ ਤੇ ਤੂੰ ਆਹ ਕਹਿੰਦਾ ਫਿਰ ਛੱਡ ਦੇ ਮੈਨੂੰ, ਆ ਖੋਲ ਲੈਣ ਦੇ, ਮੈਂ ਆਪੇ ਖੋਲ ਲਿਆ।
ਗਲਤੀ ਤਾਂ ਗਲਤੀ ਹੋ ਫਿਰ। ਚੱਕ ਠੀਕ।
ਹਰੇਕ ਵਾਰੀ ਹੁਣ ਐਂ ਥੋੜਾ ਹੋਊਗਾ ਵੀ ਮੈਂ ਹੀ ਗਲਤ ਹੋਊਂਗਾ।
ਇਹਦੇ ਨਾੜੀ ਦੇ ਪਿੱਛੇ ਪਾ ਦੇ।
ਹਾਂ,
ਪਰਾਂ ਗੱਡੀ ਨੂੰ ਪਰਾਂ।
ਖੱਟਾ ਕੋਈ ਨਹੀਂ ਮੈਨੂੰ ਜਾਣ ਦਿੰਦਾ, ਉੱਥੇ ਫੜ
ਚੱਕ ਦੇ ਤੈਨੂੰ।
ਉਹ ਗਏ।
ਉਹ ਗਿਆ ਗਿਆ ਉਹਨਾਂ ਗੇਰ ਦੀ
ਨਾ ਨਾ ਰੋੜਾ ਨਾ ਰੋੜਾ ਨਾ। ਥੱਲੇ ਵਾਲਾ ਚੱਕ, ਪੱਤੀ ਤੇ ਫੜ ਮਲਕੀ ਦੀ ਪੱਤੀ
ਛਾਤੀ ਕੋ ਨਾ ਮਾਰ ਲਈ
ਉਹ ਬੱਤੀ, ਉਹ ਬੱਤੀ ਘੁੰਮੀ ਜਾਂਦੀ।
ਤੇ।
ਕਿਤੇ, ਬਾਜ਼ੀ ਕਰਾਂ ਮਾਰ ਛਾਤੀ ਕੋ ਮਾਰ ਲਵੇ।
ਮੈਂ ਜਾਊਂਗਾ ਹੁਣ।
ਫੋਨ ਚੱਕ ਲੈ ਪਹਿਲਾਂ, ਬਾਅਦ ਚ ਕਰ ਲਈ ਕੰਮ। ਉਹ ਚ ਉਹ ਫੋਨ ਚੱਕ ਲੈ ਪਹਿਲਾਂ, ਛੱਡ ਦੇ, ਕੋਈ ਗੱਲ ਨਹੀਂ, ਛੱਡ ਦੇ ਇਹਨੂੰ।
ਲੈ ਫੋਨ ਤਾਂ
ਥੱਲੇ ਨੂੰ ਆਉਣ ਦੇ ਹੌਲੀ ਹੌਲੀ।
ਫੋਨ ਚੱਕ ਲੈ, ਫੋਨ ਚੱਕ ਲੈ।
ਮੇਰਾ ਵੀ ਪੈਰ ਥੱਲੇ ਆ ਜਾਵੇ।
ਆ ਤੂੰ ਵੀ ਆ ਜਾ ਥੱਲੇ ਬਸ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਗਾਂ ਜੇ ਮਿੰਜੀ ਵਗੈਰਾ ਬੋਲੇ ਦੇ ਵਿੱਟੇ ਨਹੀਂ ਮੈਂ ਮਿੰਜੀ ਨੂੰ। ਚੱਲ
ਬਾਕੀ
ਚੱਲ
ਇੱਥੇ ਗਾਹਾਂ ਨੂੰ ਬੜਾ ਬੈਠ ਤੈਨੂੰ ਹੋਰ ਕਿਤੇ ਨਹੀਂ ਆਉਣਾ।
ਐਂ ਕਰ ਲਾ। ਚੱਲ ਨੰਬਰ
ਮੈਂ ਪਾ ਲਾ ਇਹਨੂੰ, ਚੱਕ ਕੇ ਬਾਹਰੇ ਕੱਢ ਲੈਣਾ ਮੈਂ ਫਿਰ।
ਆ
ਆ ਉਹ ਪਿਛਲੀ ਸਾਈਡ ਹੋ ਜਾ।
ਲਿਆ ਫਿਰ ਇੱਧਰ ਨੂੰ ਆਈ, ਕਿੱਧਰ ਨੂੰ ਘੁੰਮਾ?
ਪੌੜੀ ਕੱਢ ਪਹਿਲਾਂ, ਪੌੜੀ ਪੌੜੀ
ਮੈਨੂੰ ਲਾ ਇਹਨੂੰ ਲਾ। ਪਿਛਲੀ ਸਾਈਡ ਹੋ ਜਾ, ਇਹਨੂੰ ਖਾ ਲਈਏ।
ਅੱਛਾ, ਪੌੜੀ ਥੱਲੇ ਨੂੰ ਖਿੱਚ ਲਾਂਗੇ।
ਪਹਿਲਾਂ ਇਹਨੂੰ ਐਂ ਖਿੱਚ ਲੈ। ਉਹ ਰੰਗ ਦੇਖੋ, ਰੰਗ ਨਾ ਉਤਰ ਜਾਵੇ।
ਓਏ ਲੈ ਆਉਣੇ ਲੋ
ਰੱਖ ਦੇ ਇੱਥੇ ਬਈ।
ਜੀ ਉਹ
ਪਾ ਦੇ।
ਚੱਲ ਬਾਹਰ ਕੱਢ ਲੈ ਇਹਨੂੰ।
ਬਸ ਛੱਡ ਦੇ, ਛੱਡ ਦੇ।
ਚੱਲ ਨਹੀਂ ਕੱਢ ਇਹਨੂੰ ਬਾਈ।
ਬਹੁਤ ਔਖਾ ਬੜਾ
ਸਾਹ ਚੜਾ।
ਭਾਰੀ ਆ ਮਿੱਟੀ।
ਤਾਰਨਾ ਸੌਖਾ, ਚੜਾਇਆ ਪਤਾ ਕਿੰਨਾ ਔਖਾ ਦਾ।
ਹਾਂ,
ਚੜਾ ਤੇ ਰੱਸਿਆਂ ਨਾਲ ਤਾਂ ਖਾਣੇ।
ਇਹਨੂੰ ਕਾਂ ਕਰਾਂ ਹੁਣ?
ਆ ਜਾਂਦੇ, ਆ ਜਾਂਦੇ, ਭੇਜ ਦੋ।
ਆਵੋ ਪਰ ਪਾ ਦੂੰ।
ਮੈਂ ਪਿਛਲੇ ਰਾਤ ਪਾਉਣ ਗਿਆ ਇੰਨੇ ਜੇ ਕੰਮ ਹੋ ਗਿਆ। ਦੋ ਦੋ ਤਿੰਨ ਦਿਨ ਨਟ ਪੈ ਕੇ ਚੱਲ
ਠੀਕ ਹੈ, ਤੇ ਪਾ ਦੇ ਸਾਰਿਆਂ ਦੇ।
ਉਹ ਆ ਗਿਆ ਬਾਹੂਬਲੀ, ਬਾਹੂਬਲੀ।
ਢਿੱਲੇ ਜਿਹੇ ਕਰ ਦੇਣੇ ਬਸ। ਬਾਕੀ ਅੰਦਰ ਪਾ ਦੇ।
ਲੈ ਬਈ, ਆ ਬੰਦਾ ਆ ਗਿਆ ਹੁਣ।
ਆ ਗਿਆ ਤੂੰ ਕਿੱਥੇ?
ਆ ਜਾ, ਆ ਜਾ, ਆ ਜਾ,
ਐਸੇ ਗੁੱਸਾ ਫੜਿਆ ਵਾ ਹੱਥ 'ਚ ਲੜਾ ਨਾ
ਫੜੇ, ਫੜ ਕੇ ਰੱਖ।
ਚੱਕ ਲੈ, ਚੱਕ ਲੈ, ਥੱਲੇ
ਆ ਜਾ।
ਕਿੱਥੇ ਪਿਆ?
ਥੱਲੇ ਗਿਰ ਗਿਆ ਇੱਥੇ।
ਉਹ ਕਿਆ ਹਾਲ ਆ ਬਾਈ?
ਗੁੱਸਾ ਫੜੀ ਫਿਰਦਾ।
ਓ ਬਾਈ, ਓ ਬਾਈ, ਆ ਯਾਰ ਨੂੰ।
ਕੀ ਕਰਦੇ ਆ ਉਹ ਗਿੰਦੂ? ਹਾਂ ਬਈ, ਆਏਗਾ ਕਾਬੂ ਅੱਜ ਫਿਰ।
ਇਹ ਬਾਹਰ ਕੱਢ ਬਾਹਰ ਨਹੀਂ ਨਿਕਲਦਾ
ਹਾਂ, ਸਕੂਲ ਤੇ ਆ ਗਿਆ।
ਹੂੰ ਹੈ
ਕੱਲ ਪੇਪਰ ਦਾ ਅੱਜ ਪੇਪਰ ਕਾ ਦਿੱਤਾ?
ਪੇਪਰ ਪੰਜਾਬੀ ਦਾ ਤਾਂ।
ਹਾਂ,
ਪੰਜਾਬੀ ਦਾ ਊੜਾ ਸੁਣਾ ਫਿਰ।
ਊੜਾ ਆੜਾ।
ਬਾਹਰ ਨੂੰ ਕੱਢ ਨੂੰ ਮਾੜਾ ਜਿਹਾ
ਬਾਹਰ ਇਹ ਸਾਲਾ ਇਹ
ਚੱਲ ਠੀਕ ਆ,
ਊੜਾ ਆੜਾ ਈ ਕ ਖ ਗ ਗ ਗ ਅੰਗਾ ਚੱਚਾ ਛੱਚਾ ਜੱਜਾ ਝੱਜਾ।
ਉਹਦੇ ਵਿੱਚ ਤਾਂ ਇਹ ਪਾਉ।
ਸੁਣਾਣੇ ਦਾ ਨਹੀਂ ਤਾਂ ਲਿਖਣੇ ਦਾ ਤਾਂ।
ਅੱਗੇ ਕੋਈ ਗੱਲ ਚੱਲ। ਅੱਛਾ ਠੀਕ ਆ,
ਚੀਜਾ ਚੀਜਾ ਅੰਗਾ ਚੱਚਾ ਛੱਛਾ ਜੱਜਾ।
ਸ਼ਾਬਾਸ਼। ਐ ਐਸਾ ਸਿੱਖ ਪੂਰਾ ਊੜਾ।
ਅਜੇ ਆਇਆ
ਇੱਧਰੋਂ ਆਇਆ ਹਰਮੀਤ ਮਾੜਾ ਜਿਹਾ
ਕਿਆ ਕਿਆ ਕਰਦੇ ਆ ਇਹ?
ਭੈਣ ਚੋਦ
ਹੈ
ਛੱਡ ਦੇ ਲੋ।
ਪਾ ਨਾ ਡੇਢ ਤੋੜ ਦੋ
ਨਵਾਂ ਟਰਾਲਾ ਲਿਆਉਣ ਦੀ ਤਿਆਰੀ ਕਰਦੇ ਆ।
ਬਹੁਤ ਭਾਰੀ ਜਿਹੜਾ ਹੁਣ ਲੱਗਿਆ ਉਹਨੂੰ।
ਹੋ ਨਵਾਂ ਟਰਾਲਾ ਕੇ ਕਿੰਨੇ ਫੁੱਟ ਆਉਣਾ ਆਪਣਾ?
ਮੰਮਾ ਲੱਗੇ ਤਾਂ ਇੱਕ ਵਾਰੀ ਕਹਿੰਦਾ ਮੈਂ
ਵੀਹ ਫੁੱਟ ਦਾ।
ਅਠਾਰਾਂ ਫੁੱਟ ਆਏ।
ਵੀਹ ਫੁੱਟ ਦਾ।
ਅਠਾਰਾਂ ਹੈ, ਅਠਾਰਾਂ ਯਾਰ।
ਵੀਹ ਵੀਹ।
ਬੁੱਕ ਦਾ ਮੈਂ ਕਰਾ ਕੇ ਆਇਆ।
ਮੁੱਖ ਦੂਕ ਦਾ ਗਿਆ ਵੀਡੀਓ
ਚੱਕ ਮਾਰ ਜਾ।
ਹੋਰ ਕੀ ਪੁੱਛ?
ਮੈਂ ਤਾਂ ਤੂੰ ਨਹੀਂ ਦਿਖਿਆ।
ਮੈਂ ਵੀਡੀਓ ਬਣਾਉਂਦਾ ਤਾਂ ਪਿੱਛੇ ਕਿਹੜਾ ਵੀਡੀਓ? ਅੱਜ ਕੱਲ੍ਹ ਮੇਰੇ ਹੱਥ 'ਚ ਕੈਮਰਾ, ਉਦਾਂ ਹੀ ਮੇਰੇ ਹੱਥ 'ਚ ਕੈਮਰਾ ਦਾ।
ਮੈਨੂੰ ਲੱਗਿਆ ਕਿ ਹੋਰ ਕੋਈ ਬਣਾ ਰਿਹਾ ਏ।
ਮੈਂ ਬਣਾਉਂਦਾ ਵੀ ਮੈਂ ਹੀ ਬੁੱਕ ਕਰਾ ਕੇ ਆਇਆ। ਅਠਾਰਾਂ ਫੁੱਟ ਟਰਾਲਾ ਤੇਰਾ, ਪੁੱਛ ਲੈ।
ਅਭੀ ਫੁੱਟ ਦਾ ਏ।
ਮੈਂ ਇੱਕੀ ਦਾ
ਅਠਾਰਾਂ ਫੁੱਟ ਦਾ
ਸਾਈ ਤਾਂ ਸੀ ਰਹੀ ਆ।
ਸਾਈ ਦੇ ਆਇਆ।
ਸਾਈ ਤਾਂ ਮੈਂ ਦੇ ਕੇ ਆਇਆ ਉੱਥੇ।
ਤੇ ਮੈਂ ਇੱਕੀ ਇੱਕੀ ਬਣਾ ਲਿਆ ਮੈਂ।
ਹੈ
ਇੱਕੀ ਬਣਾਇਆ ਵਾ ਮੈਂ।
ਅਸੀਂ ਚੌਵੀ ਬਣਾ ਲੈਣਾ।
ਮੈਂ ਛੱਬੀ ਬਣਾਇਆ ਆਪਣਾ।
ਮੈਂ ਸਤਾਈ।
ਕਹ ਚਾਲੀ ਫਿਰਦਾ ਚਾਲੀ
ਫਿਰ ਮੈਂ ਨਾ ਰਸਾ ਤੁਹਾਡੀ ਔਕਾਤ ਤੇ ਬਾੜ ਬਣਾ ਲੈਣਾ।
ਹਾਂ, ਅੱਛਾ
ਇੱਕ ਲੱਖ ਕਰੋੜ।
ਅੱਛਾ।
ਤੋ ਕੋਈ ਲੈ ਰੱਖ ਦੇ ਗਲੇ ਹੇਠਾਂ ਵੀ ਕਰ ਲਾ ਇੱਕ ਲੱਖ ਕਰੋੜ ਦਾ।
ਆਥੇ ਲਈ ਆਥੇ ਤੱਕ ਜਾਣਾ ਏ ਜਿੱਥੇ ਟਾਵਰ ਦਿਖਦਾ ਏ। ਇੱਕ ਲੱਖ ਕਰੋੜ ਇੱਥੇ ਤੱਕ ਨਹੀਂ ਆਣਾ।
ਟਿਕ ਜਾ ਟਿਕ ਜਾ ਟਿਕ ਜਾ। ਅਠਾਰਾਂ ਫੁੱਟ ਦਾ ਅਠਾਰਾਂ ਫੁੱਟ ਕਰਿਆ, ਠੀਕ ਆ।
ਫਿਰ ਵੀਹ ਫੁੱਟਾਂ ਦਾ ਏ।
ਅਠਾਰਾਂ ਫੁੱਟ, ਉਹ ਅਠਾਰਾਂ ਹੈ, ਉਹ ਅਠਾਰਾਂ
ਆ ਵੀਹ ਆ। ਵੀਹ।
ਆ ਕੇ ਲਿਖਿਆ ਵਾ ਕਾਕਾ ਕੜੇ ਪਰ।
ਵਾਹਿਗੁਰੂ।
ਇਹ ਲੈ ਦੇਖੀ ਹੁਣ
ਢਿੱਲਾ ਉਹ ਕਰਕੇ ਪਾਈ।
ਟਾਈਟ ਹੋ ਗਿਆ ਉਹ।
ਛੱਡ ਕਰ ਚਾਬੀ ਕਿਉਂ ਖੋਲ
ਲੋ ਭਾਈ, ਇੰਜੀਨੀਅਰ ਲੱਗੇ ਵੀ ਕੰਮ ਕਰਨਾ।
ਨਟ ਪਹਿਲਾਂ ਕਸਣ ਆਏ ਨੇ ਇਹਨੂੰ ਪ੍ਰੋਪਰ ਪਾ ਸਾਰੇ ਨਟ ਪੂਰੀ ਫੀਡਿੰਗ ਚ ਪੈਣੇ ਆ ਇਹ।
ਨਹੀਂ ਨਹੀਂ, ਉਹ ਤਾਂ ਚੜਾਇਆ ਵੀ ਹੈ ਥੋੜੀ ਦੋ ਚਾਰ ਕੀ ਚੂੜੀਆਂ ਚੜਾਏ ਦੇ ਢਿੱਲਾ
ਲੈ ਫੜ ਹੁਣ ਦੇਖੋ ਫਿਰ।
ਐ ਹੋਣਾ ਵਾ ਆਈ। ਹਾਂ,
ਚੱਕ ਮਾਰ ਜਾ।
ਚੱਕ ਇਹਨਾਂ ਥੱਲੇ ਆਏ ਨੂੰ।
ਖੜ ਜਾ, ਇਹ ਨਾ ਝੂਟਾ ਹੀ ਬਹੁਤ ਮਾਰ ਦੇ ਤਾਂ
ਹੌਲੀ ਹੌਲੀ ਰਾਮ।
ਇੱਕ ਵਾਰੀ ਪੈ ਗਿਆ ਫੇਰ ਹੋ ਜਾਣਾ।
ਚੱਕ ਉੱਪਰ
ਪੈਂਦਾ
ਬਿੰਗਾ ਤੇਰਾ ਆ, ਬਿੰਗਾ ਤੇਰਾ ਓਏ।
ਹਟ ਜਾ, ਮੈਂ ਤੈਨੂੰ ਦੱਸਦਾ ਕਿਆ ਬਿਮਾਰੀ ਹੈ ਇਹਨੂੰ। ਹਟ ਜਾ, ਕਿਆ ਹੋਇਆ?
ਬਿਮਾਰੀ ਕੋਈ ਨਹੀਂ ਹੈਗੀ, ਪਹਿਲਾਂ ਉੱਪਰਲਾ ਨਟ ਕਾਢੀ ਦਾ।
ਬਿਮਾਰੀ ਜਿਹੜੇ ਜਿਹੜੇ ਕਾਲਜੇ ਨਾ ਉਹ ਲੱਗ ਜਾਂਦੀ ਤੇ ਇਹ ਪਿੱਛੇ ਨਹੀਂ ਆਉਣ ਦਿੰਦੇ ਬੈਟਰੀ।
ਆ ਕਬਜੇ ਲੱਗੇ ਵੇ ਆ, ਮੈਂ ਤੈਨੂੰ ਇਹਨੂੰ ਦੱਸਿਆ ਵੀ ਕਬਜੇ ਲੱਗੇ ਵੇ ਆ ਇਹਦੇ।
ਹਾਂ, ਹੁਣ ਦੇਖੀ, ਖੜ ਜਾ ਹੁਣ ਇੱਕ ਮਿੰਟ। ਉਹ ਪਾਇਆ ਬੱਚਾ ਉੱਪਰ ਉਹਨੂੰ ਫੜ ਕੇ ਰੱਖ ਮੜ ਜਾ।
ਹਾਂ ਚੱਲ ਦੇਖੀ।
ਹਾਂ, ਪਾਓ
ਬਸ।
ਹੁਣ ਦੇਖ ਪਾ ਕੇ
ਪੈ ਗਿਆ।
ਪਾ ਦੇ।
ਪੈ ਗਿਆ ਨਾ ਤੇ ਫਿਰ ਕਾਸ਼ੀ ਨੂੰ ਖੜ ਜਾ ਇੱਥੇ ਇੱਥੇ ਉਹ
ਕਿਆ ਕਰਿਆ ਤਾ ਹੁਣ ਉਹ?
ਉਹ ਕਰਤਾ ਮੈਂ ਹੁਣ ਇੱਧਰ ਨੂੰ ਇੱਧਰ ਫਸ ਗਿਆ ਨਾ, ਵਿੱਚ ਫਸ ਜਾਣਾ ਫਿਰ।
ਬਾਹਰ ਕੱਢ ਕੇ ਪਾ ਲਿਆ ਉਧਰ ਤੇ ਬਸ ਹੋਰ ਕਿਆ ਕਬਜ਼ਿਆਂ ਤੇ ਉਹਨੂੰ ਤੇ
ਬਾ- ਬਾਲੇ ਢਿੱਲੇ ਜੇ ਕਰ ਲੈ ਹੁਣ ਧੱਕਾ ਮਾਰ ਕਹਾਂ ਨੂੰ,
ਧੱਕਾ ਹੋ ਗਿਆ ਨਾ ਵਿੱਚ ਵਿੱਚ ਵਿੱਚ।
ਆਏਂ ਕਰ ਹੱਥ ਵੀ ਖੜ ਜਾ ਇੱਕ ਮਿੰਟ।
ਧੱਕਾ ਮਾਰ। ਪੈ ਗਿਆ।
ਚੱਲ ਬਸ ਠੀਕ ਆ, ਬਸ ਉਤਰ ਗਿਆ ਬਾਹਰ।
ਲਓ ਜੀ,
ਆਏ ਐ ਦਿਮਾਗ ਲਾਈਦਾ।
ਮੈਂ ਇਹਨੂੰ ਕਹੀ ਗਿਆ ਵੀ ਉਹ ਲੱਗਦੀ ਆ ਨਾਲ ਤਾਂ ਮੈਂ ਲਾਇਆ ਤਾਂ ਇਹ ਮਾਂ ਕਿਤੇ ਇੱਕਣੇ ਪਊਗਾ ਧੱਕੇ ਦੇ।
ਨਹੀਂ ਸਿਆਣਾ ਦਾ ਫਰਕ ਆ ਭਾਈ, ਉਹ ਸਿਆਣਾ ਦਾ ਫਰਕ ਹੁੰਦਾ ਭਾਈ।
ਇਹ ਕਿਆ ਕੰਮ ਆ?
ਆਹੀ ਇੱਧਰ ਨੂੰ ਫੇਰ ਕੱਢਣਾ ਪੈਣਾ ਇੱਕ ਵਾਰ ਇਹ।
ਬਾਕੀ ਪਾ ਲਾ।
ਦਾ- ਦਾਦੂ, ਦਾਦੂ,
ਨਹੀਂ, ਇਹ ਰਾਹਣ ਵਾਲੇ ਪੈਣੇ ਆ ਜੀ, ਸਾਲੇ ਦਿਮਾਗ ਜਿਹੇ ਨਾਲ ਪੈਂਦੇ ਨਾ ਇਹਦੇ।
ਉਹ ਢਿੱਲੇ ਕਰਨੇ ਪੈਣੇ ਨਟ ਨੂੰ ਪਿੱਛੇ।
ਹਾਂ, ਟਾਈਟ ਕਰ ਲਿਓ।
ਤੂੰ ਕਿਤੇ ਪਿੱਛੇ ਹੋ ਜਾ,
ਦਾਦੂ,
ਪਿੱਛੇ ਉਹ ਤਾਂ ਆਹ ਤਾਂ ਸੈੱਟ ਆ
ਸੱਟ ਵੱਜੂਗੀ ਤੇ ਪਿੱਛੇ ਹੋ ਜਾ ਉਹਦੇ।
ਦਾਦੂ,
ਮੂਰਲੇ ਤਾਂ।
ਪਹਿਲਾਂ ਹੀ ਪਾ ਦਿਓ।
ਦਾਦੂ,
ਹਾਂਜੀ।
ਮੈਂ ਏਦਾਂ ਬੋਲਦਾ, ਇਹ ਮੈਂ ਗਿੱਲੀ ਮਿੱਟੀ ਬਣਾਈ ਆ ਔਰ ਇਹ ਗਿੱਲੀ ਔਰ ਰਾਖ ਨਾਲ ਔਰ ਦੂਜੀ ਰਾਖ ਨਾਲ ਔਰ ਇੱਕ ਮਿੱਟੀ ਨਾਲ ਬਣਾਈ ਆ ਇਹ।
ਲੈ,
ਠੀਕ ਆ, ਇਹਨੂੰ ਗੰਨਾ ਬੀਜ ਦੇ ਜਾ। ਹਾਂ, ਖੋਲਿਆ ਅਗਲਾ, ਤੁਸੀਂ ਖੋਲਣਾ ਨਾ।
ਇਹ ਕੜਾ ਕਿੱਥੇ ਗਿਆ ਚਾਂਦੀ ਵਾਲਾ? ਖੋਲ ਲਿਆ।
ਥੋੜਾ ਕਿਆ ਪਤਾ, ਥੋੜਾ ਕਿਆ ਪਤਾ ਹੈਗਾ, ਕਹਿੰਦੇ ਕਿਆ ਕਿਆ ਪਤਾ ਥੋੜਾ।
ਉਹ ਖੋਲ ਲਿਆ,
ਆ ਉਹ ਦਾਦੂ ਕੋਇਆ ਨਹੀਂ ਹੈਗਾ।
ਹਾਂ, ਇਹਨਾਂ ਦਾ ਨਹੀਂ ਨਾ ਪਤਾ ਭਾਈ, ਖੋਲ ਲੈ ਜਣੇ ਇਹ ਦੋਵੇਂ ਬੰਦੇ ਖਰਾਬ ਆ ਇਹ।
ਖੋਲ ਲਿਆ ਕਿਸੇ ਨੇ।
ਹਾਂ
ਉਹ ਦਾਦੂ,
ਘਰਦਿਆਂ ਨਹੀਂ ਖੋਲ ਲਿਆ,
ਹਾਂ
ਉਹ ਦਾਦੂ,
ਸਾਡੇ ਤਾਂ ਬਾਅਦ ਚ ਦੀ ਗੱਲ ਆ।
ਹਾਂ,
ਦਾਦੂ, ਜਿਹੜਾ ਬੈੱਡ ਆ ਨਾ, ਜਿਹੜਾ ਉਹਦਾ ਉਹ ਪਿਛਲੇ ਵਾਲਾ ਹਿੱਸਾ ਏ,
ਹਾਂ ਹਾਂ
ਹਾਂ ਹਾਂ ਹਾਂ, ਅੱਛਾ ਅੱਛਾ, ਹਾਂ
ਤੇ ਥੱਲੇ ਵਾਲਾ, ਉੱਥੇ ਗਿਰ ਗਿਆ।
ਹਾਂ, ਗੱਗੇ ਚੱਕ ਕੇ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ ਗੱਗੇ।
ਗਿਰ ਗਿਆ, ਖੋਲ ਕੇ ਸਿੱਟਤਾ, ਖੋਲ ਕੇ ਸਿੱਟਤਾ ਹੈ,
ਚੱਲ ਚੱਲੀਏ,
ਭੁੱਲਿਆ ਨਹੀਂ ਤਾਂ ਉਹ ਮੈਂ ਘੁਮਾ ਰਿਹਾ ਤਾਂ।
ਅੱਕ ਨਹੀਂ ਗਿਰ ਗਿਆ। ਲੈ
ਚੱਲ ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨੀ, ਮੈਂ ਆਪੇ ਲਿਆਉਂਗਾ, ਕੋਈ ਗੱਲ ਨਹੀਂ।
ਚੱਲ ਫੇਰ ਚੱਲੀਏ ਘਰ ਨੂੰ, ਚੱਕ ਲੈ ਛੇਤੀ ਦੇ ਕੇ।
ਉੱਥੇ ਪਿਆ ਨਾ।
ਹਾਂ,
ਨਹੀਂ ਉੱਥੇ ਤੇ ਤਾਂ ਚੂਹੇ ਨਹੀਂ।
ਉਹ ਹੁਣ ਤੂੰ ਸਾਈਕਲ ਹੀ ਪਰ ਨਹੀਂ ਆਉਂਦਾ ਹੈਗਾ। ਤੈਨੂੰ ਮੈਂ ਕਿਹਾ ਤਾਂ ਨਾ ਸਾਈਕਲ ਹੀ ਬੇਕਾਰ ਆ, ਹੁਣ ਤਾਂ ਲੱਗਿਆ ਪਤਾ ਟਾਈਮ ਨਾਲ। ਹਾਂ।
ਹੁਣ ਇਹਨੇ ਫਾਸਟ ਆਉਣਾ, ਇਹਨੂੰ ਮੋਟਰਸਾਈਕਲ ਹੀ ਦਵਾ ਦੇਣਾ।
ਘੜੀ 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 ਘੜੀ
ਜਾ ਹੀ ਦਵਾ ਇਹਨੂੰ।
ਉਹ ਵੀ ਉਹ ਵੀ ਜਿੱਦਾਂ ਡੈਡੀ ਨੇ ਦਵਾਇਆ ਛੋਟੀ ਹੈ।
ਜੇ ਦਾਦੂ ਦਵਾ ਲਿਆਉਂਗਾ ਤਾਂ ਵਧੀਆ ਮਿਲ ਜਾਣਾ। ਉਹ ਜੇ ਤਾਂ ਦਾਦੂ ਦਵਾ ਲਿਆਉਂਗਾ ਇਹ ਤਾਂ ਵਧੀਆ ਮਿਲ ਜਾਣਾ।
ਫਿਰ ਮੈਂ ਮੈਂ ਆਪਣੇ ਵੱਡੇ ਬੜੇ ਗਿਫਟ ਲੈ ਲੈਣਾ।
ਨਹੀਂ, ਮੈਨੂੰ ਪਹਿਲਾਂ ਐਂ ਦੱਸ ਹੁਣ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣ।
ਸੁਣ ਸੁਣ ਸੁਣ,
ਤੈਨੂੰ ਕਿਹਾ ਤਾਂ ਨਾ ਵੀ ਸਾਈਕਲ ਤੇਰਾ ਬੇਕਾਰ, ਹੁਣ ਤੂੰ ਮੇਰੀ ਗੱਲ ਮੰਨਦਾ ਸੱਚ ਕਿ ਨਹੀਂ?
ਦੇਖ ਲਾ,
ਦੱਸ ਮੈਨੂੰ। ਹੁਣ ਮੰਨਦਾ ਤਾਂ ਉਹਨੂੰ
ਸੱਚ ਹੈ ਨਾ?
ਮੈਂ ਮੰਨਦਾ ਨਹੀਂ ਹੈਗਾ।
ਹੂੰ
ਉਹ ਦੱਸਾਂ, ਮੈਂ ਚਲਾਉਂਦਾ ਤਾਂ ਨਹੀਂ ਹੈਗਾ,
ਹੂੰ ਚੱਲਦਾ ਨਹੀਂ।
ਵੀ ਉਹ ਚੱਲਦਾ ਨਹੀਂ।
ਉਹਦੀ ਚੈਨ ਖਰਾਬ ਹੋਈ ਵੀ ਆ।
ਫੇ ਮਤਲਬ ਗੱਲ ਤਾਂ ਉਹੀ, ਤੈਨੂੰ ਲੋ ਕੁਆਲਿਟੀ ਚੀਜ਼ ਆ ਗਈ ਤੇਰੇ ਪਾ।
ਉਹ ਬਈ ਤਾਂ ਹੀ ਨਹੀਂ ਚੱਲਦਾ ਉਹ। ਹਾਂ, ਲੋ ਕੁਆਲਿਟੀ ਆ।
ਤੈਨੂੰ ਮੈਂ ਇਹੀ ਤੈਨੂੰ ਤੈਨੂੰ ਮੈਂ ਪਹਿਲੇ ਦਿਨ ਤੇ ਕਹਿੰਦਾ ਹੁੰਦਾ ਵੀ ਭਾਈ ਨਹੀਂ, ਉਹ ਬੰਦੇ 'ਚ ਗੱਲਬਾਤ ਨਹੀਂ।
ਦਾਦੂ ਨੂੰ ਲੈ ਕੇ ਜਾਇਆ ਕਰ ਤੂੰ ਚੀਜ਼ ਲੈਣ। ਉਹ
ਉਹ ਸਮਝਦਾ ਗੱਲ ਨੂੰ?
ਫਿਰ ਤੁਸੀਂ ਇੱਕ ਹੋਰ ਦਿਨ ਆ ਜਾਣਾ, ਫਿਰ ਤੁਸੀਂ ਦਾਦੀ ਨੂੰ ਵੀ ਬੇਕਾਰ ਬੋਲਣ ਲੱਗ ਜਾਣਾ।
ਉਹ ਦਾਦੂ ਨੂੰ ਨਹੀਂ ਅਸੀਂ ਬੇਕਾਰ ਬੋਲਦੇ ਸਾਲਾ, ਦਾਦੂ ਤਾਂ ਵਧੀਆ ਬੰਦਾ ਤੇਰਾ।
ਆਗਰੂ ਗਿਆ।
ਦਾਦੂ ਨੂੰ ਨਹੀਂ ਬੇਕਾਰ ਬੋਲਦੇ ਹੈਗੇ। ਅੱਛਾ, ਦਾਦੂ ਨੂੰ ਚੀਜ਼ ਲੈਣ ਜਾਇਆ ਕਰ। ਬੰਬ ਕੌਣ ਦਵਾਉਂਦਾ ਤਾ?
ਜਿਹੜਾ ਬੰਦਾ ਤੈਨੂੰ ਬੇਕਾਰ ਬੋਲਦਾ ਉਹਨੂੰ ਨਾਲ ਲੈ ਕੇ ਜਾ, ਯਾਨੀ ਕਿ ਮੈਨੂੰ।
ਕਿਹੜਾ ਮੂੰਹ ਕਰਦਾ, ਮੂੰਹ ਕਿਹੜਾ ਬਣਾਉਂਦਾ।
ਦੇ ਤੈਨੂੰ ਵੀ ਬੰਬ ਲੈਣ, ਜਿੱਦਾਂ ਤੈਨੂੰ ਬੰਬ ਲੈਣ ਗਿਆ ਦਹਾ, ਤੈਨੂੰ ਬੰਬ ਦਵਾਇਆ ਨਹੀਂ ਵਧੀਆ, ਫਿਰ ਸਿਰੇ ਦੇ ਬੰਬ ਦਵਾਇਆ ਤੈਨੂੰ ਛੇ ਹਜ਼ਾਰ ਦੇ।
ਕਹ ਫੇਰ ਕਹ ਫੇਰ ਨਹੀਂ ਚੀਜ਼ ਮਿਲਣੀ ਹੈਗੀ। ਲੈ ਹਾਂ,
ਛੇ ਹਜ਼ਾਰ, ਉਹ ਸੱਤ ਹਜ਼ਾਰ ਦੇ ਆ।
ਚੱਲ ਫੇਰ ਇਹਨੂੰ ਲੈ ਕੇ ਜਾਇਆ ਕਰ ਫੇਰ ਹੀ।
ਚਲੋ ਹਜ਼ਾਰ ਰੁਪਏ ਦੇ ਦਵਾਏ ਹੋਣੇ
ਮਤਲਬ ਉਹ ਦਸ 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 ਹਜ਼ਾਰ ਹਜ਼ਾਰ ਦੇ, ਮਤਲਬ ਉਹ ਇੱਕ ਹਜ਼ਾਰ ਹਜ਼ਾਰ ਦੇ ਆ।
ਤਾਂ ਛੱਡ ਯਾਰ, ਇੰਨਾ ਤੇਰਾ ਹਿਸਾਬ ਤੇਰਾ ਹਿਸਾਬ ਸਹੀ ਨਹੀਂ ਹੈਗਾ, ਤੇਰਾ ਹਿਸਾਬ ਕਮਜ਼ੋਰ ਆ,
ਚੱਲ ਬਸ ਕਰ, ਤੂੰ ਤਾਂ ਗਾਂ ਹੀ ਪੁੱਜ ਜਾਂਦਾ। ਇਹਨੂੰ ਮੈਥ ਨਹੀਂ ਆਉਂਦਾ ਹੈਗਾ।
ਪਿੱਛੇ ਨੂੰ ਕਰਨਾ।
ਵਨ ਟੂ ਆਉਂਦਾ?
ਤੇਰਾ ਹਿਸਾਬ ਕਮਜ਼ੋਰ ਆ।
ਵਨ ਟੂ ਕਿੰਨੇ ਤੱਕ?
ਪੂਰਾ
ਪੂਰਾ
ਆ ਗਿਆ ਆ ਗਿਆ ਬਸ
ਹੰਡਰਡ ਤੱਕ ਵੀ ਆਂਦਾ, ਹੰਡਰਡ ਵਨ ਤੱਕ ਵੀ ਆਂਦਾ।
ਅੱਛਾ,
ਸੁਣਾ ਚੱਲ ਬਾਟੂ ਫਿਰ,
ਥੋੜੀ ਜਿਹੀ ਰਹਿ
ਇੱਕੇ ਨਟ ਪੈਣਾ ਉਹਦੇ ਚ।
ਕਿਸੇ ਦਾ
ਨਾ ਨਾ ਦੋਵੇਂ ਪੈਂਦੇ ਆ, ਇੱਕ ਪੈ ਗਿਆ ਦੂਆ ਪੈ ਗਿਆ ਬਸ।
ਜਿੱਥੇ ਤੱਕ ਮਰਜ਼ੀ ਸੁਣਾ ਦੇ, ਜਿੱਥੇ ਤੱਕ ਖਤਮ ਹੁੰਦਾ।
one two three four five six seven eight nine.
Punjabi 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 Punjabi
ਨਹੀਂ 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 ਪੈਂਦਾ ਜੀ, ਪਾਉਂਦੇ ਤੇ
ਪੰਜਾਬੀ ਦਾ ਵੀ ਇੱਕ ਦੋ ਤਿੰਨ ਆ।
Punjabi ਸੁਣਾ ਇੱਕ ਦਿਨ
ਤੇ ਕਿੱਧਰੋਂ ਕਰਨਾ ਹੁਣ?
ਉਹ ਨਹੀਂ ਆਉਂਦਾ,
ਉੱਥੇ ਤਾਂ
ਗਰਾਰੀ ਅੜ ਗਈ।
ਉੱਨੀ ਵੀਹ ਤੱਕ ਹੀ ਆਂਦਾ ਏ।
ਪੰਜਾਬੀ ਮੈਂ ਤੈਨੂੰ ਸਿਖਾਉਂਦੇ ਨਹੀਂ ਫਿਰ ਸੁਣਾ ਸੁਣਾ ਉੱਨੀ ਵੀ ਸੁਣਾ ਚੱਲ।
ਉੱਨੀ ਵੀਹ ਤੱਕ ਹੀ ਆਉਂਦਾ।
ਵਿੱਕੀ ਦੀ ਫਵਾ ਫਰਕਾ ਸੁਣਾ ਦੇ।
ਫਿਰ ਤਾਂ ਹੀ ਕਹਦੇ ਦਸ ਵੀਹ ਤੀਹ ਚਾਲੀ ਪੰਜਾਹ ਸੌ ਹੋ ਗਿਆ ਪੂਰਾ ਬਸ।
ਸੁਣਾ ਸੁਣਾ ਇੱਕ ਦੋ ਅੱਗੇ
ਭੁੱਲ ਗਿਆ,
ਇਹ ਲੈ
ਇੱਕ ਦੋ।
ਇੰਗਲਿਸ਼ ਵਾ
ਪੈ ਗਿਆ ਚੱਲ
ਇੰਗਲਿਸ਼ ਚ ਆਉਂਦਾ।
ਗਲਤ ਗੱਲ ਆ, ਪੰਜਾਬੀ ਮੈਂ ਸੁਣਾ।
ਚਲੋ ਨਟ ਪਵਾ ਦੀ ਇੱਕ।
ਨਟ ਨਹੀਂ ਚੱਕ ਲੈਣਾ, ਚੂੜੀ ਲਾ ਦੋ, ਚੂੜੀ ਲਾ ਦੇ, ਮੈਂ ਚੱਕ ਲਿਆ।
ਇਹਨੂੰ ਚੜਾ ਦੇ, ਇਹਨੂੰ ਚੂੜੀ ਲਾ ਦੇ
ਥੋੜੀ ਲਾ ਦੇ ਬਾਅਦ ਉਹਨੇ ਦੂਰੇ ਸਿੱਧਾ ਕਰ ਲੈਣਾ, ਸਿੱਧਾ ਕਰ
ਕਿੱਥੇ ਵਿੱਚ ਹੈ ਜੇ
ਓ ਹੈਲੋ, ਸੁਣਾ ਪੰਜਾਬੀ ਚ ਇੱਕ ਇੱਕ ਦੋ ਇੱਕ ਦੋ ਤਿੰਨ ਚਾਰ ਸੁਣਾ।
ਕਿਆ ਅੱਜ ਪੰਜਾਬੀ ਦਾ ਪੇਪਰ ਦਾ ਊੜਾ ਰੱਖ
ਊੜਾ ਵਾਲਾ ਸੁਣ, ਕਹਿੰਦਾ ਊੜਾ ਵਾਲਾ ਪੰਜਾਬੀ ਦਾ ਪੇਪਰ ਦਾ।
ਇੱਕੋ ਚੀਜ਼ ਰਟੀ ਹੋਈ ਆ, ਉਹ ਤਾਂ ਆਉਂਦੀ ਇਹਨੂੰ। ਇੱਕ ਦੋ ਤਿੰਨ ਸੁਣਾ ਪੰਜਾਬੀ ਮੈਂ ਸੁਣਾ ਹੁਣ।
ਮੈਂਗੋ ਦੇ ਸਪੈਲਿੰਗ ਸੁਣਾ ਅੰਗਰੇਜ਼ੀ ਜੀ ਨਾ।
ਫਿਰ ਗੱਲ ਗੱਲ ਪੰਜਾਬੀ ਦੀ ਆ।
ਅੰਬ ਦੇ ਸਪੈਲਿੰਗ ਸੁਣਾ ਪੰਜਾਬੀ ਚ।
ਸੁਣਾ ਅੰਬ, ਸੁਣਾ ਅੰਬ ਕਿਵੇਂ ਪੈਂਦਾ?
ਹੈ
ਕਰਾ ਦੂਗਾ।
ਆਵੇ ਅਸੀਂ ਆ ਵੀ ਪਾਓ ਫਿਰ।
ਸੁਣਾ ਤੇ ਤੂੜਾ ਕਿਵੇਂ ਪੈਂਦਾ? ਸੁਣਾ ਤਤੂਰਾ।
ਹੈ ਆ ਸਾਨੂੰ ਉਹਨੇ ਨੂੰ ਗਾਏ ਵੇ।
ਇਹਨੂੰ ਵੀ ਮਲਕੀਤ ਖਿੱਚ ਮਾੜਾ ਜਿਹਾ।
ਉਹ ਸਾਨੂੰ ਫਿਰ ਸਿਖਾਓਗੇ ਤੇ ਮੈਂ ਸਿਖਾਉਣੀਆਂ ਗੱਲਾਂ। ਹਾਂ, ਆਪਣੇ ਮੈਡਮ ਨੂੰ ਕਹਿ ਜਾ ਕੇ।
ਹਾਂ ਆ ਬਈ, ਮੈਂ ਕਹਿੰਦਾ ਕਸਣ ਦੇ ਇਹਨਾਂ ਨੂੰ ਜਦੇ ਆ ਜਾਣਾ।
ਕਸ ਲਾ।
ਹੂੰ ਹੂੰ ਇਹਨੂੰ ਕੱਸ ਕੇ ਨਾ ਇਹਨੇ ਖਿੱਚ ਲੈਣਾ, ਜਦੇ ਆ ਜਾਣਾ ਇਹਨੂੰ।
ਅੰਕੁਰ ਮੈਨੂੰ ਪਤਾ ਵੀ ਨਹੀਂ ਕਿਆ ਹੁੰਦਾ ਏ।
ਉਹ ਸੁਣਾ ਚੱਲ, ਇੱਕ ਦੋ ਤਿੰਨ ਸੁਣਾ। ਇੱਕ ਦੋ ਤਿੰਨ ਸੁਣਾ ਕੇ ਚੱਲ
ਜਾਂ ਫਿਰ ਢਿੱਲੇ ਕਰ ਮਾੜੇ ਜਿਹੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ
ਅੱਗੇ। ਹਾਂ
ਚੱਲ ਇੱਕ ਨਹੀਂ ਪਊਗਾ ਤਾਂ ਵੀ
ਪੱਚੀ ਛੱਬੀ ਸਤਾਈ ਅਠਾਈ
ਹਾਂ ਹਾਂ ਹਾਂ
ਉਹ ਇਹਨੂੰ ਕੱਸਤਾ ਦੇ।
ਉਨੱਤੀ ਤੀਹ।
ਹਾਂ ਅੱਗੇ ਅੱਗੇ, ਸ਼ਾਬਾਸ਼ ਸ਼ਾਬਾਸ਼, ਆ ਗਿਆ ਆ ਗਿਆ।
ਕੱਸਦਾ ਹੁਣ ਮੈਂ ਜਾਂ ਪਾਨਾ ਕਿੱਥੇ ਆ ਉਹ?
ਅੱਗੇ ਨਹੀਂ ਆਉਂਦਾ।
ਉਹ ਪਿਆ ਪਾਨਾ।
ਇਕੱਤੀ
ਇੱਕ ਦੋ ਤਿੰਨ।
ਇਕੱਤੀ ਬੱਤੀ ਪੈਂਤੀ ਚੌਂਤੀ।
ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ ਇਕਤਾਲੀ ਬਿਆਲੀ ਤਰਤਾਲੀ ਚੁਤਾਲੀ ਪੰਤਾਲੀ ਛਿਆਲੀ ਸਤਾਲੀ ਅਠਤਾਲੀ ਉਣੰਜਾ।
ਬਸ ਕਾ ਹੋ ਗਈ ਪੂਰੀ ਹੁਣ।
ਹੁਣ ਉਹਨੇ ਇੰਗਲਿਸ਼ ਇੰਗਲਿਸ਼ ਵਾ ਸੁਣਾਊਂਗਾ।
ਚੱਲ ਆਇਆ ਹਾਂ ਆਉਂਦੀ, ਚੱਲ ਐਂ ਹੈਗਾ ਆਉਂਦੀ ਆ। ਇੰਗਲਿਸ਼ ਦਾ ਕੈਂਸਲ ਆ ਬੁੱਗੇ, ਇੰਗਲਿਸ਼ ਕੈਂਸਲ।
ਇੰਗਲਿਸ਼ ਤਾਂ ਅੰਗਰੇਜ਼ਾਂ ਦੀ ਆ, ਆਪਣੀ ਤਾਂ ਪੰਜਾਬੀ ਆ।
ਇੰਗਲਿਸ਼ ਤਾਂ ਫੇਰ ਬਾਹਰ ਚਲੋ, ਉਹਦੇ ਪੰਜਾਬ 'ਚ ਪੰਜਾਬੀ ਚੱਲੂਗੀ।
ਇਹ ਪੰਜਾਬ ਨਹੀਂ ਨਾ ਫੇਰ
ਆਪਣੀ ਤਾਂ ਪੰਜਾਬੀ ਆ,
ਹਾਂ ਪੰਜਾਬੀ ਲੱਗ ਗਈ ਹੁਣ, ਲੱਗ ਗਈ, ਆਉਂਦੀ
ਆਉਂਦੀ ਤਾਂ ਐ ਨਹੀਂ।
ਲੱਗ ਗਈ ਸਰੀਰ ਨੂੰ ਲੱਗੀ ਵਾਲੀ ਤਾਂ ਆਈ ਤਾਂ ਹੈ ਨਹੀਂ।
ਆ ਗਈ ਆ ਗਈ। ਸਾਰੇ ਉਡਾਣਾ ਹਾਂ ਆਪ ਉਡਾਣਾ ਹੀ ਹੁੰਦਾ।
ਉੜਾੜਾ ਵਾਲੇ ਇੱਕੋ ਜੀ ਰੜੀ ਪਈ ਹੈ ਨਾ।
ਤੂੰ ਸੁਣਾ, ਤੂੰ ਮੈਨੂੰ ਸੱਚੇ ਪੈਰ ਆ ਮੇਰੀ ਪੈਰ ਬੰਦੀ ਸੁਣਾ ਸਹੀ ਜਾਣਾ ਨਹੀਂ ਤੁਸੀਂ ਸਹੀ ਨਾ ਚੱਲਿਆ ਨਾ।
ਮੈਂ ਦੋ ਵਾਰ ਸੁਣ ਲਿਆ, ਜੇ ਮੈਂ ਸੁਣਾਤਾ ਫਿਰ ਪਹਿਲਾਂ ਸਹੀ, ਪਹਿਲਾਂ ਰਹਿਣ ਦੇ, ਮੈਂ ਹੀ ਸੁਣਾਉਣਾ, ਉਹ ਮੈਂ ਹੀ ਸੁਣਾਉਣਾ ਯਾਰ।
ਇਹਨੂੰ ਕਿਹੜੇ ਆਉਂਦਾ, ਇਹਨੂੰ ਕਿਹੜੇ ਆਉਂਦਾ?
ਆਹੋ ਹੋਈ ਤਾਂ ਗੱਲ ਆ, ਹੋਈ ਤਾਂ ਗੱਲ
ਉਹੀ ਤੇ ਚੱਕਰ ਆ, ਇੱਕੋ ਜੀ ਰੜੀ ਪਈ ਆ। ਪੰਜਾਬੀ ਸੁਣ ਲੈਣੀ, ਮੈਂ ਸੁਣ ਲਈ ਆ।
ਸੁਣਾ ਕਰ ਤੂੰ ਕਹਿੰਦੇ ਜੇ ਤੈਨੂੰ ਦੱਸਦਾ ਇਹਨਾਂ ਦੀ
ਸੁਣਾ ਭਾਈ।
ਮੈਂ ਮੈਨੂੰ ਬੋਲਦਾ ਐਸਾ ਨਾਲੇ ਨੂੰ ਨਾ, ਤੈਨੂੰ ਤਾਂ ਆਉਂਦੀ ਨਹੀਂ।
ਹਾਂ, ਸਕੂਲ ਚ ਕੌਣ ਪੜਦਾ? ਇੱਕ ਮਿੰਟ, ਸਕੂਲ ਚ ਕੌਣ ਪੜਦਾ, ਤੂੰ ਕਿ ਮੈਂ?
ਤੂੰ ਪੜ ਕੇ ਹਟ ਗਿਆ ਕਿ
ਸਕੂਲ ਚ ਕੌਣ ਪੜਦਾ?
ਮੈਂ ਤਾਂ ਦਾਤੂ ਵੀ ਪੜ੍ਹ ਕੇ ਹਟਿਆ ਵਾ।
ਤੂੰ ਪੜਦਾ? ਤੂੰ ਪੜਦਾ ਨਾ ਤੇ ਤੂੰ ਹੀ ਸੁਣਾਉਂਗਾ।
ਦਾਦੂ ਤਾਂ ਬੀ ਐਡ ਕਰੀ ਹੋਈ ਆ।
ਮੈਂ ਤਾਂ ਹਟ ਗਿਆ ਪੜ ਕੇ,
ਉਹ ਯੂਟਿਊਬਰਾਂ ਦਾ ਅਧਿਆਪਕ ਲੱਗਿਆ ਵਾ।
ਦਾਦੂ ਨੇ ਐਮਏ ਕਰੀ,
ਹੁਣ ਹਟ ਗਿਆ ਤੈਨੂੰ,
ਮੈਂ ਤਾਂ ਹਟ ਗਿਆ। ਮੈਂ ਮੈਂ ਤਾਂ ਹੁਣ ਕੰਮ ਭੁੱਲ ਗਿਆ ਸਾਰੇ।
ਪੰਜਾਬੀ ਦੀ ਐਮਏ ਕਰੀ ਵੀ ਨੇ।
ਮੈਂ ਭੁੱਲਿਆ ਨਹੀਂ।
ਫਿਰ ਤੂੰ ਸਕੂਲ ਲੱਗਿਆ ਵਾ?
ਅਧਿਆਪਕ ਲੱਗਿਆ ਵਾ।
ਜਿਹੜਾ ਬੰਦਾ ਸਕੂਲ 'ਚ ਪੜਦਾ ਹੁੰਦਾ ਉਹਨੂੰ ਯਾਦ ਚਾਹੀਦਾ।
ਸਾਨੂੰ ਤਾਂ ਕਰ ਤਾਂ ਹੀ ਤਾਂ ਆਉਂਦਾ ਨਹੀਂ ਤੇਰੇ ਕੋਲ ਤੇ।
ਹਾਂ।
ਆਹ ਨਹੀਂ ਦੇਖ ਕੇ ਰੱਖ ਲੈਂਦਾ, ਰੱਖ ਲੈਂਦਾ ਦੇਖ ਕੇ।
ਜਦ ਮੈਂ ਜਦ ਮੈਂ ਨਰਸਰੀ ਮਾਤਾ ਉਹ ਵਾਲੀਆਂ ਵੀ ਭੁੱਲ ਗਿਆ ਮੈਂ ਯਾਦ
ਹੁਣ ਕਿ ਹੁਣ
ਸਾਰੀ ਭੁਲਾਤੀਆਂ
ਰੱਖ।
ਕਿਹੜੀ ਆ ਤੂੰ?
ਤੈਂ। ਉਹ ਆਇਆ ਤੂੰ ਇੱਧਰ ਆ ਜੀ, ਆ ਆ ਜਾ ਭੱਜਿਆ।
ਉਹ ਹੁਣ ਕਿਹੜੀ ਆ ਤੂੰ?
ਹੁਣ ਐਲ ਕੇ ਜੀ ਦਾ।
ਆ ਜਾ, ਇੱਧਰ ਆ ਜਾ।
ਤੇ ਨਾਸੀ ਦਾ ਕਿਵੇਂ ਕੀ ਫਰਕ ਆ? ਹੋ।
ਕੋਈ ਨਾ, ਤੂੰ ਆ ਜਾ, ਆ ਜਾ ਉਰੇ ਬਹਿ ਜਾ।
ਆ ਜਾ, ਇਹਨੇ ਤੈਨੂੰ ਸਾਰਾ ਕੁਝ ਭੁਲਾ ਦੇਣਾ, ਜਿਹੜਾ ਕੁਝ ਤੈਨੂੰ ਆਉਂਦਾ ਉਹ ਵੀ ਭੁੱਲ ਜਾਣਾ ਤੈਂ।
ਉਰੇ ਜਿਹੜਾ ਤੈਨੂੰ ਪੇਪਰ ਆਉਂਦਾ ਤਾਂ ਉਹ ਵੀ ਭੁੱਲ ਜਾਣੇ, ਬਹਿ ਜਾ ਉਰੇ।
ਆ ਜਾ ਪੁੱਤ, ਆ ਜਾ, ਬਹਿ ਜਾ ਤੂੰ ਬਸ ਉਰੇ ਬਹਿ ਜਾ। ਪੈ ਪਿੱਛੇ ਨੂੰ ਪੈ ਜਾ, ਤੇਰਾ ਮੂੰਹ ਨਹੀਂ ਦਿਖੂਗਾ, ਪਿੱਛੇ ਨੂੰ ਪੈ ਜਾ।
ਇਹਦੇ ਪਾਸੇ ਰਹੇ ਕਰ।
ਪਿੱਠ ਕਰ ਲੈ ਕਰ ਜਾਂਦੇ ਆਉਂਦਾ ਆਉਂਦਾ।
ਅੱਜ ਪੇਪਰ ਕਿਹੋ ਹੋਇਆ?
ਅੱਜ ਪੰਜਾਬੀ ਦਾ ਪੇਪਰ ਆ ਗਿਆ।
ਹੋ ਜੂਗਾ ਪਾਸ? ਆ ਜੂਗਾ ਤੀਹ ਨੰਬਰ?
ਹਾਂ ਪਾਸ ਹੈ।
ਹੋ।
ਪੰਜ ਨੰਬਰ, ਪੰਜ ਮਤ ਤੀਹ ਨੰਬਰ ਆ ਜੂਗੇ।
ਪੰਜ।
ਬਸ ਠੀਕ ਹੈ, ਸਮਝ ਗਿਆ ਮੈਂ, ਸਮਝ ਗਿਆ। ਪੇਪਰ ਤੇਰਾ ਵਧੀਆ ਹੋਇਆ, ਸਮਝ ਗਿਆ ਮੈਂ। ਬਸ ਛੁੱਟੀ ਆ, ਛੁੱਟੀ ਆ, ਛੁੱਟੀ, ਛੁੱਟੀ ਤੇ
ਤੀਹ ਚੋਂ ਪੰਜ ਕਹਿੰਦੇ ਉਲਟ ਬਣਾਵੇ।
ਠੀਕ ਆ, ਮੈਡਲ ਮਿਲ ਗਿਆ ਤੈਨੂੰ।
ਛੁੱਟੀ ਆ ਬਾਈ। ਲੋ ਹੁਣ ਤਿਆਰੀ ਆ
ਬਸ ਤਿਆਰੀ ਹੈ ਭਾਈ, ਹੁਣ ਬੈੱਡ ਕਾਸਤਾ ਇਹਦਾ, ਬਸ ਸਵੇਰ ਨੂੰ ਲੈ ਜਾਣਾ ਆਪਣਾ ਭਾਈ, ਠੀਕ ਨਹੀਂ ਗੱਲ?
ਦੇਣ ਦੀ ਤਿਆਰੀ ਆ ਹੁਣ ਇਹ ਟਰਾਲਾ। ਆਹੋ ਠੀਕ ਆ।
ਸਵੇਰ ਨੂੰ ਲੈ ਜਾਣਾ ਹਨਾ।
ਸਵੇਰ ਨੂੰ ਸਵੇਰ ਨੂੰ ਲੈਣਾ ਫਿਰ ਹੈਂ?
ਹਾਂ,
ਤਾਂ ਸਵੇਰ ਨੂੰ ਸਾਡੇ ਪਰਸੋਂ ਲੈਣਾ ਆਪਾਂ ਤਾਂ ਕਢਾ ਦੇ ਬਾਈ ਨੂੰ ਹੁਣ।
ਬਸ ਆਲੇ ਕਿਤੇ ਵਿਹਲਾ ਕਰਕੇ ਤਾਂ ਧੋ ਕੇ ਖੜਾਤਾ ਹੁਣ।
ਧੋਤਾ, ਬੈੱਡ ਕੱਸਤਾ, ਹਥਿਆਰ ਸਾਰੇ ਪੂਰੇ ਕਰਤੇ ਇਹਦੇ,
ਹਾਂ, ਕੱਲ ਨੂੰ ਲੈ ਜਾਣ, ਪਰਸੋਂ ਨੂੰ ਲੈ ਜਾਣ। ਹਾਂ, ਨਟ ਬੋਲਟ ਸਭ ਪਾ ਕਾਸਤਾ, ਬਾਕੀ ਸਮਾਨ ਇਹਦਾ ਵਿੱਚ ਰੱਖ।
ਗੈਂਤੀਆਂ ਗੂਤੀਆਂ ਸਭ ਖੜਾਤੀਆਂ। ਠੀਕ ਆ ਬਾਈ। ਹਾਂ ਆਪਣਾ ਬਾਈ ਲੈ ਜਾਓ ਕੱਲ ਨੂੰ ਆ ਕੇ ਜਾਂ ਪਰਸੋਂ ਲੈ ਜਾਓ। ਹੁਣ ਅਸੀਂ ਅੰਦਰ ਲਾ ਜਾਣਾ ਇਹ, ਜਾਂ ਮਰਜ਼ੀ ਆ ਕੇ ਲੈ ਜਾਓ।
ਹਾਂ ਚਲੋ ਠੀਕ ਹੈ।
ਠੀਕ ਹੈ ਨਾ?
ਹਾਂ, ਕਰਦੇ ਸਾਫ ਪੈ ਵੀ ਕੱਪੜਾ ਉਹ ਪਿਆ ਹੈ।
ਹੁਣ ਸਾਡਾ ਆ ਲੈ ਆ ਵੀ ਹਥਿਆਰ ਰਹਿ ਗਏ ਤੇ ਹੁਣ ਸਾਡੇ ਪਾ ਬਾਈ ਆਹ ਚਲੋ ਧਿੰਦੇ ਵਾਲਿਆਂ ਨੇ ਪਰਚੀਆਂ ਦੋ ਇਹਨਾਂ ਦੀ ਆਈ ਵੀ, ਇੱਕ ਮੇਰੀ ਆਈ ਵੀ ਆ, ਉਹ ਵੀ ਸਾਂਭਣੀ ਆ।
ਇੱਕ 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 ਪੈਂਟਰ ਗਲਤੀ ਕਰ ਗਿਆ ਯਾਰ, ਜਿਹੜਾ ਸੰਜਾ ਦਾ ਸੰਜਾ।
ਹਾਂ ਹਾਂ ਸੰਜਾ।
ਹਾਂ, ਇਹ ਨਾ ਇਹਦੇ ਪਰ ਨੰਬਰ ਲੱਗਣਾ ਚਾਹੀਦਾ ਵੀ ਆਹ ਹੇਠਲਾ, ਆਹ ਦੂਆ, ਆਹ ਤੀਆ। ਫਿਰ ਇਹ ਉਹ ਲਾ ਦੂੰਗੇ ਹੁਣ
ਤੇ ਤੂੰ ਲਾ ਲੈ ਇਹਨੂੰ, ਤਾਂ ਕਿਆ ਹੋ ਗਿਆ ਹੁਣ? ਹੁਣ ਕਰ ਕਰ।
ਚੱਲ ਹੁਣ ਜਿਹੜਾ ਗਾਹਾਂ ਨੂੰ ਆਉਣਾ ਉਸ ਦੇਖ ਦੇਖ ਲਈ।
ਜਿਹੜਾ ਬਾਈ ਗਾਣਾ ਫੇ ਬੰਦਾ ਇਹਨੂੰ ਮਾਰ ਦਿੰਦਾ ਸੁੱਕੇ।
ਹੁਣ ਉਹ ਮੜੀਆਂ ਦੇ ਪੈਸੇ ਨੂੰ ਵੀ ਤੰਗ ਕਰੀ
ਹਾਂ, ਉਹਦੇ ਨਾਲ ਨਹੀਂ ਹੈਗਾ, ਇਹਨੇ
ਆਹ
ਜਾਣਾ ਸਾਨੂੰ।
ਕੱਢਣੇ ਬੰਦਾ ਪੈਂਦੀ ਹੈ।
ਤੇ ਦੇਖ, ਇੱਥੇ ਦੇਖ, ਹੁਣ ਆਹ ਹੇਠਾਂ ਇੱਥੇ
ਮਰ ਲਿਆ ਵੀ ਯਾਰ ਪੈਂਟਰ।
ਹਾਂ ਹਾਂ,
ਇੱਕ ਨੰਬਰ ਲਾ ਦੇ, ਇੱਥੇ ਦੂਆ ਨੰਬਰ ਲਾ ਦੇ, ਉੱਪਰੇ ਪੈਪ ਲਾ ਦੇ, ਉੱਪਰੇ ਉੱਤੇ ਲਾ ਦੇ, ਉੱਧਰ ਵਸਾ
ਉਹ
ਪਾਉਣੇ ਸਿਖਾਲੇ ਪਾਉਣੇ
ਇਹਨੂੰ।
ਚੱਲ ਜਿਹੜਾ ਹੁਣ ਤਾਂ ਬਣਾਉਣਾ ਦਿਆ ਹੋਇਆ ਉਹ ਕਰਾ ਲਈ ਕੰਮ ਇਹ ਜਿਹਾ।
ਸਿਖਾਲੇ।
ਨਹੀਂ ਬੰਦਾ ਵਧੀਆ ਰਹਿੰਦਾ ਇਹਦਾ।
ਉਹਦੀ ਤਾਂ ਲੋੜ ਹੀ ਨਹੀਂ ਹੈਗੀ।
ਹਾਂ ਸਿੱਧਾ
ਉਹਦੇ ਤਾਂ ਜਾਲੀ ਵਾਲਾ ਜਗਾੜ ਆ ਮਗਰ।
ਉਹਦਾ ਤਾਂ ਦੂਆ ਤਰ੍ਹਾਂ ਚੱਕ ਹੋਣਾ।
ਜਾਲੀ ਵਾਲਾ ਨਿਕਣਾ ਆਹ ਚੱਕਿਆ ਆਪਾਂ ਨੇ ਉਹ ਚੱਕ ਲੈਣਾ।
ਨਾ ਨਾ, ਉਹਦਾ ਤਾਂ ਪਿੱਛੋਂ ਚੱਕ ਹੋਣਾ ਸਾਰੇ ਹੀ।
ਚੱਲ ਭਾਈ
ਰੰਗ ਕਰੇ ਨੂੰ ਚਾਰ ਸਾਲ ਹੋ ਗਏ ਤੇ ਅੱਜ ਯਾਦ ਆਇਆ ਬਈ ਇੱਕ ਨਾਲ ਲਿਖਣਾ ਤੇ ਨੰਬਰ ਦੇਖ ਲੈ।
ਹੂੰ ਜਿਹਨੇ ਰੰਗ ਕਰਿਆ ਉਹ ਵੀ ਸੁਰੱਖਿਅਤ ਕਰ ਵਿਚਾਰਾ
ਲੈ ਫੜਾ।
ਹੁਣ ਫਿਰ ਨਵੇਂ ਵਾਲੇ ਪਰ ਲਿਖਾ ਲਿਆਏ ਉੱਥੀ ਤੇ ਜਦੇ
ਹਾਂ,
ਨਾ ਉਹ ਮਤਲਬ ਜਾਲੀ ਜਾਲੀ ਰੱਖਣੀ ਤੂੰ
ਲਗਾ ਕੇ ਲਿਆਵਾਂ ਪੱਕਾ ਹੈ ਉਹ ਵੀ,
ਉਹਦਾ ਵੀਰਾ ਦੂਆ
ਹੈ
ਉਹਦਾ ਪੱਕਾ ਹੀ ਹੈ।
ਹਲੇ ਆਹ ਮੈਂ ਕਹਿੰਦਾ ਕੱਸ ਹੋਣਾ ਉਹਦਾ ਪਰਲੇ
ਉਹਦਾ ਕੰਮ ਦੂਆ ਹੀ ਐ, ਇਹ ਜਿਹੀ ਆ ਜਾਲੀ ਲੱਗੀ ਵੀ ਹੋਣੀ ਆ
ਵਿੱਚ ਪਾ ਕੇ
ਉਹ ਪਰਲਾ
ਚੱਕ ਕੇ ਬਾਹਰ।
ਕਸੋ ਇਹਨੂੰ।
ਪਰਲਾ ਕੱਸ ਹੋਣਾ ਹਲੇ।
ਪਹਿਲਾ ਕਹਿੰਦਾ ਹੈ ਕਿ
ਨਹੀਂ, ਵਿੱਚ ਪਾ ਕੇ ਕਸੋ, ਉੱਥੇ ਹੀ ਰਹਿ ਜਾਣਾ।
ਹਾਂ
ਨਾ ਨਾ, ਕੱਸ ਦੇਣਾ ਜੀ।
ਉਹਦਾ ਪਿੱਛੇ ਜਾਲੀ ਲਵਾਓ, ਸਾਲੇ ਉਹੀ ਲਵਾਓ।
ਆਪੇ ਪੈਂਦੇ ਆਰਾਮ ਨਾਲ।
ਜਾਲੀ ਹੋਊਗਾ।
ਨਹੀਂ ਜਾਲੀ ਫੱਟਾ ਹੀ ਸਾਲਾ ਪਿੱਛੇ ਨਹੀਂ ਕੋਈ ਦਿਖਦਾ।
ਅੱਟਾ ਕਾਤੇ ਤੂੰ ਰਹਿਣ ਦੇ
ਉਹ ਨਾ ਨਾ
ਫੱਟਾ ਨਹੀਂ ਲੋਟ ਆਉਣਾ, ਜਾਲੀ ਚਾਹੀਦੀ, ਪਿੱਛੇ ਦੇਖਣਾ ਨਹੀਂ ਕੁਝ ਵੀ।
ਕਿੱਥੇ ਕੰਮ ਆ।
ਆ ਉਹੀ ਅੰਕਲ ਆ, ਫਿਰ ਦਿਖਦਾ ਨਹੀਂ ਪਿੱਛੇ।
ਤੂੰ ਵੀ ਤੂੰ ਵੀ ਗੁਰਿੰਦਰ ਨੂੰ ਗੋਰੇ ਟਮਾਟਾ ਕਰਨ ਲੱਗ ਗਿਆ।
ਤੇ ਪਿੱਛੇ Malkeet Bai ਰਹਿਣ ਦਿੰਦੇ ਲਿਖਾਉਣੇ ਨੂੰ, ਉਹ ਨਹੀਂ ਲਿਖਾਉਣਾ ਜੇ ਫੱਟਾ
ਨਹੀਂ ਨਹੀਂ, ਉਹ ਨਹੀਂ ਚਾਹੀਦਾ।
ਉਹ ਤਾਂ ਹੀ ਲਿਖਾਉਣਾ ਉਹ ਐਨ ਦੋ ਉਹ ਤੋਂ ਗਰਾਰੀਆਂ ਚ ਮੈਂ ਜੀਤਾ ਹੋਆ।
ਲਵਾਉਣਾ।
ਕਿਆ
ਤੇ ਕਿਕਣਾ ਆਇਆ ਨੌ ਦੀ ਨੌ।
ਕਿਆ ਕਹਿੰਦਾ?
ਕੁਛ ਨਹੀਂ, ਕੁਛ ਨਹੀਂ।
ਦੱਸ ਦੇ।
ਜਦ ਟਰਾਲਾ ਬਣੂਗਾ ਫੇਰ ਦੇਖੀ ਤੇਰਾ ਨਾਂ ਲਿਖਾਇਆ ਪਿੱਛੇ। ਆਏ ਆਏ ਮਲਕੀਤ, ਮਲਕੀਤ ਦੇ ਥੱਲੇ ਆਏ ਬਾਈ।
ਠੀਕ ਆ।
ਠੀਕ ਆ।
ਠੀਕ ਆ ਜੀ ਮਹਾਰਾਜ, ਠੀਕ ਆ ਜੀ।
ਚਲ ਠੀਕ ਹੈ ਫਿਰ, ਚੰਗਾ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਚੰਗਾ ਜੀ, ਓਕੇ ਜੀ।